ਸਭ ਤੋਂ ਪਹਿਲਾਂ ਤਾਂ ਗੱਲ ਇਹ ਆ ਕਿ ਜਿਹੜੀ ਇਹ ਪੰਜਾਬ ਗਵਰਨਮੈਂਟ ਦੀ ਆਮ ਆਦਮੀ ਪਾਰਟੀ ਦੀ ਲੈਂਡ ਐਂਡ ਪੋਲਿੰਗ ਪਾਲਿਸੀ ਸੀਗੀ ਇਹ ਕਿਸਾਨ ਮਾਰੂ ਸੀ ਇਹ ਪੰਜਾਬ ਦੇ ਵਿੱਚ ਬਹੁਤ ਵੱਡਾ ਸੰਕਟ ਇੱਥੋਂ ਤੱਕ ਕਿ ਲਾਅਰ ਨਾਅਰੋ ਦੀ ਸਿਚੁਏਸ਼ਨ ਤੱਕ ਹੋ ਗਈ ਕਿ ਜਿਮੀ ਆਪਣਾ ਜਿਹੜਾ ਸੂਬਾ ਹੈਗਾ ਉਹ ਖੇਤੀ ਪ੍ਰਧਾਨ ਸੂਬਾ ਖੇਤੀ ਦੇ ਉੱਪਰ ਹੀ ਆਪਣੀ ਆਰਥਿਕ ਜਿਹੜੀ ਸਥਿਤੀ ਆ ਆਰਥਿਕ ਹਾਲਤ ਜਿਹੜੀ ਆਪਣੀ ਉਹ ਖੇਤੀ ਦੀ ਇਕਨੋਮੀ ਜਿਹੜੀ ਆ ਖੇਤੀਬਾੜੀ ਤੇ ਨਿਰਭਰ ਆ ਖੇਤੀਬਾੜੀ ਕਿੱਥੇ ਹੁੰਦੀ ਹੈ ਜ਼ਮੀਨ ਦੇ ਉੱਪਰ ਜੇ ਉਸ ਤੋਂ ਤੋਂ ਜ਼ਮੀਨ ਹੀ ਲੈ ਲਈ ਤਾਂ ਕਿਸਾਨ ਦੇ ਪੱਲੇ ਕੀ ਰਹਿ ਗਿਆ ਸੋ ਇਹਦੇ ਨਾਲ ਕਿਸਾਨ ਵੀ ਖਤਮ ਹੋ ਗਿਆ ਸੀ ਇਹਦੇ ਨਾਲ ਕਿਸਾਨ ਮਜ਼ਦੂਰ ਵੀ ਖਤਮ ਹੁੰਦਾ ਸੀ ਇਹਦੇ ਨਾਲ ਕਿਸਾਨ ਦਾ ਪਰਿਵਾਰ ਪਸ਼ੂ ਸਾਰਾ ਕੁਝ ਅੱਗੇ ਆੜਤੀਆਂ ਨੂੰ ਲਾ ਲੋ ਵਪਾਰ ਲਾ ਲੋ ਕੁੱਲ ਮਿਲਾ ਕੇ ਇਹਦੇ ਨਾਲ ਪੰਜਾਬ ਨੂੰ ਤਬਾਹ ਕਰਨ ਵਾਲੀ ਪਾਲਿਸੀ ਸੀਗੀ ਔਰ ਜਿਹੜੀ ਸੋਚੀ ਸਮਝੀ ਸਕੀਮ ਆ ਇਹ ਜਿਹੜੇ ਦਿੱਲੀ ਵਾਲੇ ਲੁਟੇਰੇ ਦਿੱਲੀ ਤੋਂ ਹਾਰ ਕੇ ਦਿੱਲੀ ਨੂੰ ਲੁੱਟ ਕੇ ਪੰਜਾਬ 'ਚ ਆਏ ਉਹਨਾਂ ਦੀ ਸਕੀਮ ਸੀ ਕਿ ਇਹ 65533 ਏਕੜ ਜ਼ਮੀਨ ਇਹਨਾਂ ਨੇ ਅਕਵਾਇਰ ਕਰਨੀ ਸੀ ਇਹਨਾਂ ਨੇ ਕਰੋੜਾਂ ਅਰਬਾਂ ਰੁਪਏ ਇਕੱਠਾ ਕਰਕੇ ਇਹਨਾਂ ਦੀ ਸਕੀਮ ਸੀ ਕਿ ਲੁੱਟ ਕੇ ਪੰਜਾਬ ਨੂੰ ਲੈ ਕੇ ਜਾਣਾ ਔਰ ਪੰਜਾਬ ਨੂੰ ਤਬਾਹ ਕਰਨਾ ਇਹਦੇ ਵਿੱਚ ਮੈਂ ਕਿਸਾਨ ਜਿਹੜਾ ਸੰਘਰਸ਼ ਜਿਹੜਾ ਕੀਤਾ ਕਿਸਾਨਾਂ ਨੇ ਉਹ ਉਹਨਾਂ ਦੇ ਨਾਲ ਮਜ਼ਦੂਰਾਂ ਨੇ ਔਰ ਜਿਵੇਂ ਭਾਜੀਪੀ ਪੰਜਾਬ ਨੇ ਵੀ ਆਵਾਜ਼ ਠਾਈ ਅਸੀਂ ਵੀ ਇਹਦੇ ਨਾਲ ਯਾਤਰਾ ਦਾ ਜੋੜੀ ਸੀਗੀ ਅਸੀਂ ਇਹ ਗੱਲ ਕਰਨਾ ਚਾਹੁੰਦੇ ਹਾਂ ਕਿ ਇਹ ਸਾਰਾ ਕੋਈ ਵੀ ਪੰਜਾਬ ਦਾ ਜਿਹੜਾ ਪੰਜਾਬ ਹਤੀਸ਼ੀ ਆ ਉਹ ਸਕੀਮ ਦੇ ਉਲਟ ਸੀਗਾ ਸੋ ਹੁਣ ਇਹਨਾਂ ਨੇ ਵਾਪਸ ਤਾਂ ਲੈ ਲਈ ਪਰ ਹਜੇ ਵੀ ਸਾਨੂੰ ਵਿਸ਼ਵਾਸ ਨਹੀਂ ਕਿ ਜਿਹੜੀ ਵਾਪਸ ਲਈ ਆ ਇਹਦੇ ਚ ਨੋਟੀਫਿਕੇਸ਼ਨ ਹੋਣੀ ਚਾਹੀਦੀ ਆ ਜੇ ਜੇ ਰਿਕੁਆਇਰਡ ਆ ਤਾਂ ਕੈਬਨਟ ਚੋਂ ਪਾਸ ਹੋਣਾ ਚਾਹੀਦਾ ਅਸੈਂਬਲੀ ਚੋਂ ਪਾਸ ਹੋਣਾ ਚਾਹੀਦਾ ਤਾਕੇ ਕੱਲ ਨੂੰ ਫੇਰ ਦੁਬਾਰਾ ਮੈਨੂੰ ਨਹੀਂ ਲੱਗਦਾ ਕਿ ਕਿਸੇ ਤਰੀਕੇ ਨਾਲ ਜਿਹੜੀਆਂ ਇਹਨਾਂ ਤੋਂ ਕਮੀਆਂ ਜਿਵੇਂ ਮਾਨਯੋਗ ਹਾਈ ਕੋਰਟ ਨੇ ਕਿਹਾ ਕਿ ਤੁਸੀਂ এনवायरमेंट ਦੀ ਜਾਂ ਹੋਰ ਜਿਹੜੀਆਂ ਪਹਿਲਾਂ ਉਹ ਯੋਜਨਾ ਜਿਹੜੀਆਂ ਹੈਗੀਆਂ ਨੇ ਉਹ ਚੈੱਕ ਚੈੱਕ ਕੀਤੀਆਂ ਜਾਂ ਨਹੀਂ ਕੀਤੀਆਂ ਇਹਨਾਂ ਨੇ ਉਹ ਚੀਜ਼ਾਂ ਨਹੀਂ ਕੀਤੀਆਂ ਹੁਣ ਹੋ ਸਕਦਾ ਕਿ ਉਹ ਸਾਰੀਆਂ ਚੀਜ਼ਾਂ ਕਰਕੇ ਦੁਬਾਰਾ ਫੇਰ ਖੜੀ ਕਰ ਦੇਣ ਸਾਨੂੰ ਇਹ ਸਰਕਾਰ ਤੇ ਕੋਈ ਵਿਸ਼ਵਾਸ ਨਹੀਂ ਵੀ ਕਾਹ ਜਿਹੜੀ ਸਰਕਾਰ ਆ ਉਹ ਪੰਜਾਬ ਦੇ ਸੁਨੇਹੇ ਹੋ ਨਮਾਇੰਦੇ ਨਹੀਂ ਚਲਾ ਰਹੇ ਦਿੱਲੀ ਵਾਲੇ ਲੁਟੇਰੇ ਆ ਕੇ ਬੈਕ ਤੋਂ ਨਹੀਂ ਚਲਾ ਰਹੇ ਰੇਕ ਨੂੰ ਹਾਸਾ ਕਿ ਇੱਕ ਲੈਟਰ ਜਿਹੜਾ ਆਇਆ ਪ੍ਰਿੰਸੀਪਲ ਸੈਕਟਰੀ ਸਾਹਿਬ ਦਾ ਅਸੀਂ ਵੈਲਕਮ ਕਰਦੇ ਆਂ ਇਸ ਪਾਲਿਸੀ ਨੂੰ ਜਿਹੜਾ ਵਾਪਸ ਲਿਆ ਕਿਉਂਕਿ ਇਹ ਪੰਜਾਬ ਮਾਰੂਥੀ ਪੰਜਾਬ ਨੂੰ ਤਬਾਹ ਕਰਨ ਵਾਲੀ ਸੀ ਦੇਖੋ ਜਿਹੜੀ ਝਾੜੂ ਵਾਲੀ ਪਾਰਟੀ ਤੁਸੀਂ ਗੱਲ ਕਰਦੇ ਆਂ ਆਮ ਆਦਮੀ ਪਾਰਟੀ ਦੀ ਕਿ ਕਿਸਾਨ ਹਤਾਸ਼ੀ ਆ ਇੱਕ ਪਾਸੇ ਤਾਂ ਤੁਸੀਂ ਕਿਸਾਨੀ ਨੂੰ ਤਬਾਹ ਕਰ ਰਹੇ ਹੋ ਇਹ ਤਾਂ ਜਿਹੜਾ ਸਾਰੇ ਕਿਸਾਨਾਂ ਨੇ ਸੰਘਰਸ਼ ਦੇ ਵਿੱਚ ਬਾਕੇ ਕਿਸਾਨਾਂ ਨੇ ਕਿਸਾਨ ਮਜ਼ਦੂਰਾਂ ਨੇ ਸਾਰੇ ਆਪਣੇ ਪੂਰਾ ਜੋਰ ਲਾ ਕੇ ਇਹਦੇ ਵਿੱਚ ਜਿਵੇਂ ਮੈਂ ਕਿਹਾ ਭਾਜੀਪੀ ਪੰਜਾਬ ਨੇ ਵੀ ਬੜੀ ਆਵਾਜ਼ ਉਠਾਈਏ ਦੇ ਵਿੱਚ ਵੀ ਗਲਤ ਆ ਉਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਆਪਾਂ ਜਿਹੜਾ ਸਾਰਾ ਚੀਜ਼ੇ ਕੀਤੀ ਉਸ ਤੋਂ ਬਾਅਦ ਇਹ ਵਾਪਸ ਲਈ ਗਈ ਇਹ ਕਿਸਾਨਾਂ ਨੂੰ ਦੇਖ ਕੇ ਨਹੀਂ ਲਈ ਗਈ ਇਹਨਾਂ ਨੇ ਤਾਂ ਇੱਕ ਮਜਬੂਰੀ ਦੇ ਵਿੱਚ ਜਿਨ੍ਹਾਂ ਨੂੰ ਪਤਾ ਲੱਗਿਆ ਵੀ ਸਾਡਾ ਹੋਰ ਕੋਈ ਹਾਲ ਹੈ ਨਹੀਂ ਪੰਜਾਬ ਦੇ ਵਿੱਚ ਚਾਰੇ ਪਾਸੇ ਹਹਾਕਾਰ ਮਚ ਗਈ ਕਿਉਂ ਇਹ ਹੈ ਹੀ ਇਸ ਤਰ੍ਹਾਂ ਦੀ ਪਾਲਿਸੀ ਬਣਾਈ ਸੀ ਕਿ ਜਿਵੇਂ ਮੈਂ ਪਹਿਲਾਂ ਕਹਿ ਚੁੱਕਿਆ ਕਿ ਪੰਜਾਬ ਨੂੰ ਤਬਾਹ ਕਰਨ ਵਾਲੀ ਸੀ